ਸੰਗਤ ਜੀ, ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਸੰਸਾਰ ਨੂੰ ਸੱਚ, ਪਿਆਰ ਅਤੇ ਇਨਸਾਨੀਅਤ ਦਾ ਰਾਹ ਵਿਖਾਉਣ ਲਈ ਆਪਣੀਆਂ ਉਦਾਸੀਆਂ ਤੇ ਨਿਕਲੇ, ਉਹਨਾਂ ਦੇ ਨਾਲ ਸਦਾ ਹੀ ਭਾਈ ਮਰਦਾਨਾ ਜੀ ਹੁੰਦੇ ਸਨ। ਭਾਈ ਮਰਦਾਨਾ, ਜੋ ਇੱਕ ਸਧਾਰਨ ਸੰਗੀਤਕਾਰ ਸਨ, ਪਰ ਗੁਰੂ ਜੀ ਦੇ ਸੱਚੇ ਸੇਵਕ ਅਤੇ ਸਾਥੀ ਸਨ। ਉਹ ਆਪਣੀ ਰਬਾਬ ਨਾਲ ਗੁਰੂ ਜੀ ਦੇ ਸ਼ਬਦਾਂ ਨੂੰ ਸੁਰੀਲੀ ਸ਼ਕਲ ਦਿੰਦੇ, ਜਿਸ ਨਾਲ ਲੋਕ ਗੁਰਬਾਣੀ ਦੇ ਸੁਨੇਹੇ ਵੱਲ ਖਿੱਚੇ ਚੱਲੇ ਜਾਂਦੇ। ਪਰ ਇੱਕ ਵਾਰ ਜਦੋਂ ਗੁਰੂ ਜੀ ਅਤੇ ਭਾਈ ਮਰਦਾਨਾ ਇੱਕ ਸੁੱਕੇ ਅਤੇ ਬੰਜਰ ਇਲਾਕੇ ਵਿੱਚੋਂ ਲੰਘ ਰਹੇ ਸਨ, ਉੱਥੇ ਨਾ ਤਾਂ ਪਾਣੀ ਸੀ, ਨਾ ਹੀ ਕੋਈ ਸਾਇਆ। ਸੂਰਜ ਸਿਰ ਤੇ ਅੱਗ ਉਗਲ ਰਿਹਾ ਸੀ ਅਤੇ ਭਾਈ ਮਰਦਾਨਾ ਨੂੰ ਪਿਆਸ ਨੇ ਬੁਰੀ ਤਰ੍ਹਾਂ ਸਤਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਹਾਲਤ ਇੰਨੀ ਨਾਜ਼ੁਕ ਹੋ ਗਈ ਕਿ ਉਹ ਗੁਰੂ ਜੀ ਅੱਗੇ ਹੱਥ ਜੋੜ ਕੇ ਬੇਨਤੀ ਕਰਨ ਲੱਗੇ, "ਗੁਰੂ ਜੀ, ਮੈਨੂੰ ਬਹੁਤ ਪਿਆਸ ਲੱਗੀ ਹੈ। ਇੱਥੇ ਤਾਂ ਮੀਲਾਂ ਤੱਕ ਪਾਣੀ ਦਾ ਨਾਮੋ ਨਿਸ਼ਾਨ ਨਹੀਂ। ਕੁਝ ਕਰੋ, ਨਹੀਂ ਤਾਂ ਮੇਰੀ ਜਾਨ ਨਿਕਲ ਜਾਵੇਗੀ।" ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਵੱਲ ਪਿਆਰ ਭਰੀ ਨਜ਼ਰ ਨਾਲ ਦੇਖਿਆ ਅਤੇ ਮੁਸਕਰਾਉਂਦੇ ਹੋਏ ਆਖਿਆ, "ਮਰਦਾਨੇ, ਤੂੰ ਚਿੰਤਾ ਨਾ ਕਰ। ਪਰਮਾਤਮਾ ਸਭ ਦੀ ਸੁਣਦਾ ਹੈ। ਜੇ ਸਾਡਾ ਵਿਸ਼ਵਾਸ ਪੱਕਾ ਹੋਵੇ, ਤਾਂ ਕੋਈ ਵੀ ਚੀਜ਼ ਅਸੰਭਵ ਨਹੀਂ।" ਗੁਰੂ ਜੀ ਨੇ ਆਪਣੀ ਨਜ਼ਰ ਆਸ ਪਾਸ ਦੀ ਧਰਤੀ ਤੇ ਘੁਮਾਈ। ਉਹ ਇੱਕ ਸੁੱਕੀ ਜਿਹੀ ਟਿੱਕਰ ਤੇ ਰੁਕੇ, ਜਿੱਥੇ ਦੂਰ ਦੂਰ ਤੱਕ ਸਿਰਫ ਰੇਤ ਅਤੇ ਪੱਥਰ ਹੀ ਨਜ਼ਰ ਆ ਰਹੇ ਸਨ। ਗੁਰੂ ਜੀ ਨੇ ਆਪਣੇ ਹੱਥ ਨਾਲ ਉਸ ਧਰਤੀ ਨੂੰ ਛੂਹਿਆ ਅਤੇ ਪਰਮਾਤਮਾ ਅੱਗੇ ਅਰਦਾਸ ਕੀਤੀ। ਸੰਗਤ ਜੀ, ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਪਰ ਅਗਲੇ ਹੀ ਪਲ ਉਸ ਸੁੱਕੀ ਜ਼ਮੀਨ ਵਿੱਚੋਂ ਇੱਕ ਸਾਫ਼ ਸੁਥਰਾ, ਠੰਡਾ ਅਤੇ ਮਿੱਠਾ ਪਾਣੀ ਦਾ ਸੋਮਾ ਫੁੱਟ ਪਿਆ। ਜੀ ਹਾਂ, ਇਹ ਸੀ ਗੁਰੂ ਜੀ ਦਾ ਚਮਤਕਾਰ। ਭਾਈ ਮਰਦਾਨਾ ਨੇ ਉਸ ਪਾਣੀ ਨੂੰ ਪੀਤਾ ਅਤੇ ਉਹਨਾਂ ਦੀ ਪਿਆਸ ਬੁਝ ਗਈ। ਉਹ ਹੈਰਾਨ ਸਨ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਝੁਕ ਕੇ ਸ਼ੁਕਰਾਨਾ ਕਰਨ ਲੱਗੇ। ਸੰਗਤ ਜੀ, ਇਹ ਸੋਮਾ ਸਿਰਫ ਪਾਣੀ ਦਾ ਸੋਮਾ ਨਹੀਂ ਸੀ। ਇਹ ਗੁਰੂ ਨਾਨਕ ਦੇਵ ਜੀ ਦੀ ਉਸ ਰੱਬੀ ਸ਼ਕਤੀ ਦਾ ਪ੍ਰਤੀਕ ਸੀ, ਜੋ ਸਾਨੂੰ ਸਿਖਾਉਂਦੀ ਹੈ ਕਿ ਪਰਮਾਤਮਾ ਸਦਾ ਸਾਡੇ ਨਾਲ ਹੈ। ਭਾਈ ਮਰਦਾਨਾ ਦੀ ਪਿਆਸ ਬੁਝਣ ਦੀ ਇਹ ਘਟਨਾ ਸਾਨੂੰ ਦੱਸਦੀ ਹੈ ਕਿ ਜਦੋਂ ਅਸੀਂ ਸੱਚੇ ਦਿਲ ਨਾਲ ਪਰਮਾਤਮਾ ਤੇ ਭਰੋਸਾ ਕਰਦੇ ਹਾਂ, ਤਾਂ ਉਹ ਸਾਡੇ ਲਈ ਅਸੰਭਵ ਨੂੰ ਵੀ ਸੰਭਵ ਕਰ ਦਿੰਦਾ ਹੈ। ਗੁਰੂ ਜੀ ਨੇ ਇਸ ਚਮਤਕਾਰ ਨਾਲ ਸਿਰਫ ਭਾਈ ਮਰਦਾਨਾ ਦੀ ਜਾਨ ਹੀ ਨਹੀਂ ਬਚਾਈ, ਸਗੋਂ ਸਾਨੂੰ ਸਭ ਨੂੰ ਇਹ ਸੁਨੇਹਾ ਵੀ ਦਿੱਤਾ ਕਿ ਜ਼ਿੰਦਗੀ ਦੀਆਂ ਮੁਸ਼ਕਲਾਂ ਵਿੱਚ ਵੀ ਸਾਨੂੰ ਵਿਸ਼ਵਾਸ ਨਹੀਂ ਛੱਡਣਾ ਚਾਹੀਦਾ। ਇਸ ਕਹਾਣੀ ਦਾ ਇੱਕ ਹੋਰ ਪਹਿਲੂ ਵੀ ਹੈ। ਸੰਗਤ ਜੀ, ਗੁਰੂ ਜੀ ਨੇ ਭਾਈ ਮਰਦਾਨਾ ਨੂੰ ਸਿਰਫ ਪਾਣੀ ਹੀ ਨਹੀਂ ਦਿੱਤਾ, ਸਗੋਂ ਉਹਨਾਂ ਨੂੰ ਸਿਖਾਇਆ ਕਿ ਸਾਡੀਆਂ ਮੁਸ਼ਕਲਾਂ ਸਾਨੂੰ ਪਰਮਾਤਮਾ ਦੇ ਹੋਰ ਨੇੜੇ ਲੈ ਜਾਂਦੀਆਂ ਹਨ। ਭਾਈ ਮਰਦਾਨਾ ਦੀ ਉਸ ਸਮੇਂ ਦੀ ਹਾਲਤ ਸਾਨੂੰ ਸਿਖਾਉਂਦੀ ਹੈ ਕਿ ਜਦੋਂ ਸਾਡੇ ਕੋਲ ਕੁਝ ਨਹੀਂ ਹੁੰਦਾ, ਜਦੋਂ ਸਾਰੇ ਰਾਹ ਬੰਦ ਜਾਪਦੇ ਹਨ, ਤਾਂ ਵੀ ਪਰਮਾਤਮਾ ਸਾਡੇ ਨਾਲ ਹੁੰਦਾ ਹੈ। ਗੁਰੂ ਜੀ ਦੀ ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਸਾਡੇ ਵਿਸ਼ਵਾਸ ਦੀ ਅਜ਼ਮਾਇਸ਼ ਹੋ ਸਕਦੀ ਹੈ, ਪਰ ਜੇ ਅਸੀਂ ਸੱਚੇ ਮਨ ਨਾਲ ਸਿਮਰਨ ਕਰੀਏ, ਤਾਂ ਪਰਮਾਤਮਾ ਸਾਡੀ ਹਰ ਮੁਸੀਬਤ ਨੂੰ ਦੂਰ ਕਰ ਸਕਦਾ ਹੈ।
ਸੰਗਤ ਜੀ, ਇਸ ਕਹਾਣੀ ਤੋਂ ਸਾਨੂੰ ਕੀ ਸਬਕ ਮਿਲਦਾ ਹੈ? ਸਭ ਤੋਂ ਵੱਡਾ ਸਬਕ ਇਹ ਹੈ ਕਿ ਸਾਨੂੰ ਹਰ ਹਾਲ ਵਿੱਚ ਪਰਮਾਤਮਾ ਤੇ ਭਰੋਸਾ ਰੱਖਣਾ ਚਾਹੀਦਾ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਸਿਖਾਇਆ ਕਿ ਸੱਚ, ਸਿਮਰਨ ਅਤੇ ਸੇਵਾ ਦੇ ਰਾਹ ਤੇ ਚੱਲ ਕੇ ਅਸੀਂ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ ਨੂੰ ਪਾਰ ਕਰ ਸਕਦੇ ਹਾਂ। ਇਹ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਸਾਡੇ ਸਾਥੀ, ਸਾਡੇ ਦੋਸਤ, ਸਾਡੇ ਅਜ਼ੀਜ਼ ਜੋ ਸਾਡੇ ਨਾਲ ਮੁਸੀਬਤ ਵਿੱਚ ਖੜ੍ਹਦੇ ਹਨ, ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ, ਜਿਵੇਂ ਗੁਰੂ ਜੀ ਨੇ ਭਾਈ ਮਰਦਾਨਾ ਦੀ ਕਦਰ ਕੀਤੀ। ਹੁਣ ਸੰਗਤ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ। ਕੀ ਤੁਸੀਂ ਵੀ ਕਦੇ ਅਜਿਹੇ ਕਿਸੇ ਪਲ ਵਿੱਚੋਂ ਗੁਜ਼ਰੇ ਹੋ, ਜਦੋਂ ਤੁਹਾਨੂੰ ਲੱਗਿਆ ਸੀ ਕਿ ਹੁਣ ਸਭ ਕੁਝ ਖਤਮ ਹੋ ਗਿਆ, ਪਰ ਗੁਰੂ ਦੀ ਕਿਰਪਾ ਨੇ ਤੁਹਾਡੀ ਮਦਦ ਕੀਤੀ? ਕੀ ਤੁਹਾਡੀ ਜ਼ਿੰਦਗੀ ਵਿੱਚ ਵੀ ਕੋਈ ਅਜਿਹਾ ਚਮਤਕਾਰ ਵਾਪਰਿਆ, ਜਿਸ ਨੇ ਤੁਹਾਡਾ ਵਿਸ਼ਵਾਸ ਹੋਰ ਪੱਕਾ ਕਰ ਦਿੱਤਾ? ਆਪਣੀਆਂ ਇਹ ਸੱਚੀਆਂ ਕਹਾਣੀਆਂ ਸਾਡੇ ਨਾਲ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਂਝੀਆਂ ਕਰੋ। ਤੁਹਾਡੀਆਂ ਕਹਾਣੀਆਂ ਨਾ ਸਿਰਫ ਸਾਡੇ ਸਾਰਿਆਂ ਦੇ ਵਿਸ਼ਵਾਸ ਨੂੰ ਮਜ਼ਬੂਤ ਕਰਨਗੀਆਂ, ਸਗੋਂ ਹੋਰ ਸੰਗਤ ਨੂੰ ਵੀ ਪ੍ਰੇਰਣਾ ਦੇਣਗੀਆਂ। ਅਤੇ ਹਾਂ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੈ, ਤਾਂ ਗੁਰੂ ਮਰਿਆਦਾ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਬੈਲ ਆਈਕਨ ਨੂੰ ਦਬਾਓ, ਤਾਂ ਜੋ ਅਜਿਹੀਆਂ ਹੋਰ ਪ੍ਰੇਰਨਾਦਾਇਕ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅਸੀਂ ਤੁਹਾਡੇ ਲਈ ਅਜਿਹੀਆਂ ਹੋਰ ਕਹਾਣੀਆਂ ਲੈ ਕੇ ਆਵਾਂਗੇ, ਜੋ ਤੁਹਾਡੇ ਦਿਲ ਨੂੰ ਛੂਹ ਜਾਣਗੀਆਂ ਅਤੇ ਤੁਹਾਨੂੰ ਗੁਰੂ ਜੀ ਦੇ ਰਾਹ ਤੇ ਚੱਲਣ ਲਈ ਪ੍ਰੇਰਿਤ ਕਰਨਗੀਆਂ। ਤਾਂ ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।